ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 64 ਅਧਿਆਏ, ਗੁਪਤ ਵੈਰੀਆਂ ਤੋਂ ਛੁਟਕਾਰਾ। ਪਹਿਲੀ ਆਇਤ। ਹੇ ਪਰਮੇਸ਼ਰ, ਮੇਰੀ ਫਰਿਆਦ ਦੀ ਆਵਾਜ਼ ਸੁਣ, ਮੇਰੀ ਜਾਨ ਨੂੰ ਵੈਰੀ ਦੇ ਡਰ ਤੋਂ ਛੁਡਾ। ਦੂਸਰੀ ਆਇਤ। ਬਦਕਾਰਾਂ ਦੇ ਗੁਪਤ ਮਤੇ ਤੋਂ ਅਤੇ ਕੁਕਰਮੀਆਂ ਦੀ ਹਲਚਲ ਤੋਂ ਮੈਨੂੰ ਲੁਕਾ। ਤੀਸਰੀ ਆਇਤ। ਜਿਨ੍ਹਾਂ ਨੇ ਆਪਣੀ ਜੀਭ ਤਲਵਾਰ ਵਾਂਗ ਤਿੱਖੀ ਕੀਤੀ ਹੈ ਅਤੇ ਆਪਣੇ ਕੌੜੇ ਵਚਨਾਂ ਨੂੰ ਆਪਣੇ ਤੀਰਾਂ ਦਾ ਨਿਸ਼ਾਨਾ ਲਿਆ ਹੈ। ਚੌਥੀ ਆਇਤ। ਭਈ ਗੁਪਤ ਥਾਵਾਂ ਵਿੱਚ ਸੰਪੂਰਨ ਮਨੁੱਖ ਉੱਤੇ ਚਲਾਉਣ, ਉਹ ਅਚਾਨਕ ਚਲਾਉਂਦੇ ਹਨ ਅਤੇ ਡਰਦੇ ਨਹੀਂ। ਪੰਜਵੀਂ ਆਇਤ। ਉਹ ਆਪਣੇ ਆਪ ਨੂੰ ਬੁਰੀ ਗੱਲ ਲਈ ਤਕੜਿਆਂ ਕਰਦੇ ਹਨ, ਉਹ ਫੰਦੇ ਲੁਕਾਉਣ ਦਾ ਉਪਾਅ ਕਰਦੇ ਹਨ ਅਤੇ ਆਖਦੇ ਹਨ, ਭਲਾ ਕੌਣ ਉਹਨਾਂ ਨੂੰ ਵੇਖੇਗਾ? ਛੇਵੀਂ ਆਇਤ। ਉਹ ਸ਼ਰਾਰਤ ਨੂੰ ਭਾਲਦੇ ਹਨ, ਅਸਾਂ ਇੱਕ ਪੱਕਾ ਖੋਜ ਕੱਢਿਆ ਹੈ ਅਤੇ ਹਰੇਕ ਦਾ ਅੰਦਰਲਾ ਦਿਲ ਡੂੰਘਾ ਹੈ। ਸੱਤਵੀਂ ਆਇਤ। ਪਰ ਪਰਮੇਸ਼ਰ ਉਹਨਾਂ ਉੱਤੇ ਅਚਾਨਕ ਤੀਰ ਚਲਾਵੇਗਾ, ਉਹ ਫੱਟੜ ਹੋ ਜਾਣਗੇ। ਅੱਠਵੀਂ ਆਇਤ। ਉਹ ਠੇਡੇ ਖਾਣਗੇ, ਉਹਨਾਂ ਦੀ ਰਸਨਾ ਉਹਨਾਂ ਹੀ ਦੇ ਵਿਰੁੱਧ ਹੋਵੇਗੀ, ਸਭ ਵੇਖਣ ਵਾਲੇ ਭੱਜ ਜਾਣਗੇ। ਨੌਵੀਂ ਆਇਤ। ਸਾਰੇ ਆਦਮੀ ਡਰਨਗੇ ਅਤੇ ਪਰਮੇਸ਼ਰ ਦਾ ਕੰਮ ਦੱਸਣਗੇ ਅਤੇ ਉਹਦੇ ਕਾਰਜ ਉੱਤੇ ਧਿਆਨ ਕਰਨਗੇ। ਦਸਵੀਂ ਆਇਤ। ਧਰਮੀ ਯਹੋਵਾ ਵਿੱਚ ਆਨੰਦ ਹੋਵੇਗਾ ਅਤੇ ਉਹਦੀ ਸ਼ਰਨ ਆਵੇਗਾ ਅਤੇ ਸਾਰੇ ਸਿੱਧੇ ਮਨ ਵਾਲੇ ਵਡਿਆਈ ਕਰਨਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।